ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਛੱਬੀਵਾਂ। ਸੁਲਤਾਨ ਪਹਿਰ ਰਾਤ ਗਈ ਤੋਂ ਮਾਂਡੂ ਪੁੱਜਾ। ਲੰਬੇ ਚੌੜੇ ਕਿਲ੍ਹੇ ਵਿੱਚ ਸਾਰੇ ਖ਼ਬਰ ਫੈਲ ਗਈ ਸੀ ਕਿ ਰੂਪਮਤੀ ਗੁੱਸੇ ਹੋ ਕੇ ਮੰਡੀ ਨੂੰ ਚਲੀ ਗਈ ਹੈ। ਕਿਲ੍ਹੇ ਦੇ ਪਹਿਲੇ ਦਰਵਾਜ਼ੇ ਉੱਤੇ ਹੀ ਪਹਿਰੇਦਾਰਾਂ ਤੋਂ ਬਾਜ਼ ਬਹਾਦਰ ਨੂੰ ਪਤਾ ਲੱਗ ਗਿਆ ਸੀ ਕਿ ਕੁਬਰਾਣੀ ਹੈ ਹੀ ਨਹੀਂ। ਉਹ ਅਚਰਜ ਵਿੱਚ ਘੁੰਮਣ-ਘੇਰੀਆਂ ਖਾਣ ਲੱਗਾ। ਉਸ ਦਾ ਅਥਾਹ ਪਿਆਰ ਸੋਚ ਨਹੀਂ ਸਕਦਾ ਸੀ ਅਜਿਹਾ ਹੋ ਜਾਵੇਗਾ। ਰੂਪ ਮਹਿਲ ਆ ਕੇ ਉਸ ਦੀਆਂ ਉਸ ਨਜ਼ੀਰਾਂ ਨੂੰ ਪੁੱਛਿਆ। ਉਸ ਰੋਂਦੀ ਕੁਰਲਾਉਂਦੀ ਨੇ ਸਾਰੀ ਹੋਈ ਬੀਤੀ ਸੁਲਤਾਨ ਨੂੰ ਦੱਸ ਦਿੱਤੀ। ਉਹ ਖਲੋਤਾ-ਖਲੋਤਾ ਹੀ ਹਉਕਿਆਂ ਵਿੱਚ ਡੁੱਬ ਗਿਆ। ਧਾਰ ਨੂੰ ਆਉਣ-ਜਾਣ ਉਹ ਘੋੜੇ ਦੀ ਲਗਾਤਾਰ ਸਵਾਰੀ ਨਾਲ ਅੰਤਾਂ ਦਾ ਥੱਕਿਆ ਹੋਇਆ ਸੀ। ਉਹ ਸੋਚ ਰਿਹਾ ਸੀ, ਕੁਬਰਾਣੀ ਤੋਂ ਕੁਝ ਸੁਰੀਲਾ ਸੁਣਾਂਗਾ ਤੇ ਹੌਲਾ-ਫੁੱਲ ਹੋ ਜਾਵਾਂਗਾ। ਪਰ ਉਸ ਨੂੰ ਅਗਲੇ-ਪਿਛਲੇ ਜਨਮਾਂ ਦਾ ਥਕੇਵਾਂ ਹੋਰ ਚੜ੍ਹ ਆਇਆ, ਜਦੋਂ ਰੂਪ ਮਹਿਲ ਸੁੰਨ-ਸਰਾਂ ਵਰਤੀ ਵੇਖੀ। ਉਸ ਹਮੀਦਾ ਬੇਗਮ ਨਾਲ ਝਗੜਾ ਕਰਕੇ ਵਕਤ ਗਵਾਉਣਾ ਠੀਕ ਨਾ ਸਮਝਿਆ। ਉਸ ਨਾਲ ਦੇ ਥੱਕੇ-ਹਾਰੇ ਸਾਥੀਆਂ ਉੱਤੇ ਕਰੜਾ ਹੁਕਮ ਚਾੜ੍ਹ ਦਿੱਤਾ, "ਮੇਰੇ ਜਾਂਬਾਜ਼ੋ, ਤਾਜ਼ਾ-ਦਮ ਘੋੜੇ ਲਓ ਅਤੇ ਰਾਤੋ-ਰਾਤ ਮੰਡੀ ਨੂੰ ਸੇਧ ਧਰ ਲਵੋ। ਅਸੀਂ ਕੁਬਰਾਣੀ ਨੂੰ ਪਹਿਲੇ ਪੜਾਅ ਉੱਤੇ ਹੀ ਲੈ ਲੈ ਲਵਾਂਗੇ। ਬੱਘੀ ਘੋੜਿਆਂ ਜਿੰਨੀ ਨਹੀਂ ਦੌੜ ਸਕਦੀ। ਜੇ ਉਹ ਮੰਡੀ ਪਹੁੰਚ ਗਈ, ਸ਼ਾਇਦ ਮੁੜ ਕਦੇ ਨਾ ਆਵੇ। ਮੇਰੇ ਉੱਤੇ ਤਾਂ ਸਮਝੋ ਕਹਿਰ ਹੀ ਵਰਤ ਜਾਵੇਗਾ।" ਉਹ ਹਾਲੋਂ-ਬੇਹਾਲ ਸਿਰ ਨਾਲ ਬਾਹਾਂ ਵੀ ਮਾਰ ਰਿਹਾ ਸੀ। "ਸੁਲਤਾਨ ਹਜ਼ੂਰ, ਦੋ-ਚਾਰ ਘੜੀਆਂ ਆਰਾਮ ਫ਼ਰਮਾ ਲੈਂਦੇ।" ਫ਼ੌਜ ਦੇ ਕੁਮੇਦਾਨ ਨੇ ਡਰਦਿਆਂ-ਡਰਦਿਆਂ ਅਰਜ਼ ਕਰ ਦਿੱਤੀ। ਉਹ ਆਪ ਵੀ ਲੋਹੜੇ ਦਾ ਥੱਕਿਆ ਹੋਇਆ ਸੀ। "ਨਹੀਂ ਕੁਮੇਦਾਨ, ਮੇਰੇ ਸਿਦਕ ਨੂੰ ਲਾਜ ਲੱਗਦੀ ਏ, ਮੈਂ ਰੁਕ ਨਹੀਂ ਸਕਦਾ। ਆਪਣੀਆਂ ਰੋਟੀਆਂ ਵੀ ਤੋਬਰਿਆਂ ਵਿੱਚ ਤੁੰਨ ਲਵੋ ਅਤੇ ਜਾਂਦੇ-ਜਾਂਦੇ ਹੀ ਖਾਂਦੇ ਜਾਣਾ। ਮੇਰੇ ਉੱਤੇ ਭਾਰੀ ਵਖ਼ਤ ਆ ਪਿਆ।" "ਹਜ਼ੂਰ ਸਹੀ ਫ਼ਰਮਾਉਂਦੇ ਐ, ਅਸੀਂ ਤਿਆਰ-ਬਰ-ਤਿਆਰ ਹਾਂ।" ਪਾਣੀ ਦੀ ਪਾਣੀ ਦੀ ਚੂਲੀ ਪੀ ਕੇ ਫ਼ੌਜੀ ਟੋਲੀ ਮੁੜ ਸਫ਼ਰ ਨੂੰ ਚੜ੍ਹ ਗਈ। ਨਸੀਰ ਸਿਪਾਹੀ ਨੇ ਘੋੜਾ ਰਫ਼ੀਕ ਲਾਗੇ ਕਰਦਿਆਂ ਮਨ ਦੀ ਹਵਾੜ ਕੱਢੀ, "ਇਹ ਸਾਲਾ ਇਸ਼ਕ ਸਭ ਨੂੰ ਖੁਆਰੀਆਂ ਦਿੰਦਾ ਆਇਆ ਏ। ਸੁਲਤਾਨ ਨੂੰ ਚਾਹੀਦਾ ਸੀ ਪਹਿਲਾਂ ਹਮੀਦਾ ਬੇਗਮ ਦੇ ਪਾਸੇ ਸੇਕਦਾ, ਜਿਹੜੀ ਰੂਪ ਮਹਿਲ ਝਗੜਾ ਕਰਨ ਚੱਲ ਕੇ ਗਈ।" ਰਫ਼ੀਕ ਕੁਬਰਾਣੀ ਦੀ ਹਮਾਇਤ ਵਿੱਚ ਕਹਿ ਗਿਆ। "ਬੇਗਮ ਤੋਂ ਸੁਲਤਾਨ ਕੰਨ ਭੰਨਦਾ ਈ, ਉਸ ਦੇ ਪਾਸੇ ਕਿਵੇਂ ਸੇਕਦਾ? ਸਾਨੂੰ ਵਾਧੂ ਦਾ ਵਕਤ ਪਿਆ।
ਸਾਨੂੰ ਵਾਧੂ ਦਾ ਵਕਤ ਪਾਇਆ ਏ। ਊਂ ਤੈਨੂੰ ਸੁਲਤਾਨ ਰੂਪਮਤੀ ਪਿੱਛੇ ਕਮਲਾ ਹੋਇਆ ਨਹੀਂ ਲੱਗਦਾ?" "ਕਮਲੇ ਵਰਗਾ ਕਮਲਾ।" ਨਸੀਰ ਘੋੜਾ ਨਹੁੰ ਲੈ ਗਿਆ। ਉਹ ਡਿੱਗਦਾ-ਡਿੱਗਦਾ ਮਸਾਂ ਬਚਿਆ। ਸੁਲਤਾਨ ਸਭ ਤੋਂ ਅੱਗੇ ਜਾ ਰਿਹਾ ਸੀ। ਘੋੜਿਆਂ ਦੇ ਪੈੜਾਂ ਨਾਲ ਉੱਠੀ ਗਰਦ ਹਨੇਰੇ ਨੂੰ ਹੋਰ ਸੰਘਣਾ ਕਰ ਰਹੀ ਸੀ। ਚੌੜ ਦਾ ਚੰਨ ਚੜ੍ਹ ਕੇ ਡੁੱਬ ਚੁੱਕਾ ਸੀ। ਨਰਮਦਾ ਵੱਲੋਂ ਉੱਠੀ ਕੋਈ-ਕੋਈ ਟਟੀਹਰੀ ਕਿਲਕਾਰੇ ਮਾਰਦੀ ਲੰਘ ਜਾਂਦੀ। ਉੱਲੂ ਆਪਣੀ ਘੱਗੀ ਆਵਾਜ਼ ਵਿੱਚ ਬੋਲਦੇ ਤੇ ਹੌਲ ਪੈਂਦਾ ਲੱਗਦਾ ਸੀ। ਚੁਗਲਾਂ ਦਾ ਜੋੜਾ ਉਹਨਾਂ ਦਾ ਰਾਹ ਕੱਟਦਾ ਰੌਲਾ ਪਾਉਂਦਾ ਸੀ। ਸੁਲਤਾਨ ਦਾ ਬੁਰਾ ਹਾਲ ਸੀ। ਹਮੀਦਾ ਬੇਗਮ ਉੱਤੇ ਗੁੱਸਾ ਭਬਕ-ਭਬਕ ਪੈਂਦਾ ਸੀ। ਕੁਬਰਾਨੀ ਦੀ ਯਾਦ ਨਾਲ ਉਹ ਹਉਕੇ-ਹਾਰ ਹੋ ਜਾਂਦਾ। ਉਹ ਨਿਰਦੋਸ਼ ਹੈ। ਇਹ ਜਿਹੜੀ ਹਮੀਦਾ ਏ, ਪੱਕੀ ਹਰਾਮਜ਼ਾਦੀ ਏ। ਇਸ ਆਪਣੀ ਕਰਤੂਤ ਕਰ ਕੇ ਹੀ ਵਿਖਾਈ। ਸੌਕਣ ਵਾਲਾ ਸ਼ਰੀਕਾ ਰੰਗ ਲੈ ਆਇਆ। ਇਹ ਮੇਰੇ ਦਿਲ ਦਾ ਚੈਨ ਤਬਾਹ ਕਰੀ ਰੱਖੇਗੀ। ਕਿਉਂ ਨਾ ਇਸ ਨੂੰ ਦਿੱਲੀ ਨੂੰ ਤੋਰ ਦੇਵਾਂ। ਇਸ ਦੇ ਇੱਟ ਖੜਾਕੇ ਤੋਂ ਹੀ ਤਾਂ ਸੁਰਖ਼ਰੂ ਹੋਵਾਂਗਾ। ਪਰ ਸਿਆਣੀ ਕੁਬਰਾਣੀ ਨੇ ਗੁੱਸੇ ਵਿੱਚ ਆ ਕੇ ਕੀ ਕਰ ਮਾਰਿਆ? "ਮੈਨੂੰ ਤਾਂ ਉਡੀਕ ਲੈਂਦੀ ਬਈ।" ਵੀ ਦਿਲ ਨੂੰ ਜ਼ਖ਼ਮ ਲੱਗਦਾ ਏ, ਨਾਲ ਹੀ ਚੀਸ ਉੱਠ ਪੈਂਦੀ ਏ। ਇਸ ਅਵੈੜੀ ਹਮੀਦਾ ਦਾ ਤਾਂ ਕੋਈ ਇਲਾਜ ਕਰਨਾ ਹੀ ਪਵੇਗਾ। ਉਹ ਸਾਰੇ ਪਾਸਿਆਂ ਤੋਂ ਝੁਰ ਰਿਹਾ ਸੀ। ਉਸ ਦਾ ਥਕੇਵੇਂ ਕਾਰਨ ਅੰਗ-ਅੰਗ ਟੁੱਟ ਰਿਹਾ ਸੀ। ਪਿਛਲੇ ਦੋ ਦਿਨਾਂ ਤੋਂ ਉਸ ਘੋੜੇ ਦੀ ਪਿੱਠ ਮੱਲੀ ਹੋਈ ਸੀ। ਸਰੀਰ ਨਾਲੋਂ ਮਨ ਦਾ ਬਹੁਤਾ ਬੁਰਾ ਹਾਲ ਸੀ। ਉਸ ਇੱਕ ਪਹਾੜੀ ਚੜ੍ਹਦਿਆਂ ਰਾਹ ਦੇ ਬਰਾਬਰ ਇੱਕ ਖਜੂਰ ਤੱਕੀ, ਜਿਸ ਦਾ ਸਿਰ ਹੈ ਹੀ ਨਹੀਂ ਸੀ। ਬਿਨਾਂ ਸਿਰ ਇਹ ਕਿਵੇਂ ਜੀਵੇਗੀ? ਇਹਨੂੰ ਕੋਈ ਫਲ ਨਹੀਂ ਆਵੇਗਾ। ਪੱਤਿਆਂ ਦੀ ਹਰਿਆਲੀ ਬਿਨਾਂ ਸੁੱਕ-ਸੜ ਕੇ ਡਿੱਗ ਪਵੇਗੀ। ਹਰਿਆਲੀ ਬਿਨਾਂ ਰੁੱਖ, ਇਸ਼ਕ ਬਿਨਾਂ ਮਨੁੱਖ ਮਰ ਮੁੱਕ ਹੀ ਜਾਂਦੇ ਹਨ। ਯਾ ਅੱਲਾ, ਮੇਰਾ ਰਾਜ ਛੱਡ ਦੇਂਗਾ ਪਰ ਇਸ਼ਕ ਮੈਂ ਰਾਜ ਛੱਡ ਦੇਵਾਂਗਾ, ਪਰ ਇਸ਼ਕ ਦੇ ਰਾਹੋਂ ਨਹੀਂ ਮੁੜਾਂਗਾ। ਪਰ ਹੈਰਾਨੀ ਇਹ ਹੈ, ਰੂਪਮਤੀ ਨੇ ਮੇਰੇ ਤੋਂ ਦੂਰ ਹੋਣਾ ਕਿਵੇਂ ਸੋਚ ਲਿਆ? ਸ਼ੈਤਾਨ ਨੇ ਆਦਮ ਨੂੰ ਖੁਆਰ ਕੀਤਾ ਸੀ। ਸਾਲਾ ਮੇਰੇ ਇਸ਼ਕ ਦਾ ਵੀ ਇਮਤਿਹਾਨ ਲੈ ਰਿਹਾ। ਰਾਹਾਂ ਦੀਆਂ ਉਤਰਾਈਆਂ-ਚੜ੍ਹਾਈਆਂ ਅਤੇ ਮਨ ਦੀਆਂ ਹੇਰਾ-ਫੇਰੀਆਂ ਨੇ ਸੁਲਤਾਨ ਨੂੰ ਗਰਦਿਸ਼ ਵਿੱਚ ਪਾਇਆ ਹੋਇਆ ਸੀ। ਰੂਪਮਤੀ, ਮੈਂ ਤੈਨੂੰ ਛੱਡ ਕੇ ਨਹੀਂ ਜਾ ਸਕਦਾ। ਹਾਏ ਰੱਬਾ, ਤੂੰ ਮੁੱਖ ਕਿਉਂ ਮੋੜ ਲਿਆ? ਤੂੰ ਰਾਜ-ਭਾਗ ਦੀਆਂ ਸ਼ਾਨਾਂ ਨਾਲ ਨਹੀਂ, ਮੇਰੀ ਜ਼ਾਤ ਨਾਲ ਖਲੋਤੀ ਸੀ। ਮੈਂ ਆਪਣੀ ਰਹਿੰਦੀ ਉਮਰ ਤੇਰੇ ਰਾਹਾਂ ਵਿੱਚ ਗੁਜ਼ਾਰ ਦੇਵਾਂਗਾ। ਤੂੰ ਇੱਕ ਵਾਰ ਤਾਂ ਮੁੜ ਕੇ ਵੇਖ ਮੇਰਾ ਕੀ ਹਾਲ ਹੋਇਆ ਪਿਆ। ਘੋੜਸਵਾਰ ਸੁਲਤਾਨ ਨੂੰ ਨਾ ਅੱਖ ਝਪਕੀ ਆਈ ਤੇ ਨਾ ਹੀ ਕੁਬਰਾਣੀ ਨਾਲ ਹੁੰਦੀਆਂ ਗੱਲਾਂ ਮੁੱਕੀਆਂ, ਪਰ ਰਾਤ ਮੁੱਕ ਗਈ। ਉਹ ਕੁਬਰਾਣੀ ਦੇ ਅੱਧ ਵਿਚਕਾਰ ਵਾਲੇ ਪੜਾਅ ਉੱਤੇ ਪਹੁੰਚ ਗਿਆ। ਸੂਰਜ ਪਹਾੜੀ ਦਾ ਸਿਰ ਲਿਸ਼ਕਾ ਰਿਹਾ ਸੀ। ਸੁਮਿਤਰਾ ਅਗਲੇ ਸਫ਼ਰ ਲਈ ਸਾਮਾਨ ਬੰਨ੍ਹ ਰਹੀ ਸੀ। ਸੁਲਤਾਨ ਨੇ ਸੁਮਿਤਰਾ ਨੂੰ ਰੁਝੇਵੇਂ ਵਿੱਚ ਦੇਖ ਲਿਆ। ਉਸ ਜਾਂਚ ਲਿਆ, ਕੁਬਰਾਣੀ ਦਾ ਇਹੀ ਤੰਬੂ ਹੈ। ਉਹ ਘੋੜੇ ਤੋਂ ਲਹਿ ਪਿਆ। ਸਿਪਾਹੀ ਨੇ ਥੱਕੇ ਘੋੜੇ ਦੀ ਵਾਂਗ ਸੰਭਾਲ ਲਈ। ਸੁਲਤਾਨ ਨੇ ਪਿੱਪਲ ਦੇ ਦਸਤੇ ਵਾਲੀ ਕਟਾਰ ਲੱਕ ਵਿੱਚੋਂ ਖਿੱਚ ਲਈ। ਜਦੋਂ ਉਹ ਖ਼ੇਮੇ ਅੱਗੇ ਆਇਆ, ਰੂਪਮਤੀ ਅੰਦਰੋਂ ਨਿਕਲ ਰਹੀ ਸੀ। ਦੁਆ-ਸਲਾਮ ਤੋਂ ਬਿਨਾਂ ਬਾਜ਼ ਬਹਾਦਰ ਨੇ ਉਸ ਨੂੰ ਤੱਕਿਆ।
ਚਿਹਰਾ ਉਦਾਸ, ਅੱਖਾਂ ਲਾਲ ਤੇ ਬੁੱਲ੍ਹ ਕੁਮਲਾਏ ਹੋਏ, ਜਿਵੇਂ ਰਾਤੀਂ ਸੁੱਤੀ ਨਾ ਹੋਵੇ। ਉਹ ਰੋਂਦੀ-ਰੋਂਦੀ ਲੱਗਦੀ ਸੀ। ਸੁਮਿਤਰਾ ਉਸ ਦੇ ਪਿੱਛੇ ਸਹਿਮੀ ਖਲੋਤੀ ਸੀ। ਸੁਲਤਾਨ ਨੇ ਦੋਹੇਂ ਹੱਥਾਂ ਉੱਤੇ ਰੱਖੀ ਗਿਟਾਰ ਅੱਗੇ ਕਰਦਿਆਂ ਕਿਹਾ, "ਕਵਰਾਣੀ ਜੀ, ਆਹ ਲਓ, ਮੇਰੀ ਗਰਦਨ ਹਲਾਲ ਕਰ ਦਿਓ।" ਉਹ ਭੁੱਬ ਮਾਰ ਕੇ ਸੁਲਤਾਨ ਦੇ ਗਲ ਨੂੰ ਚੁੰਬੜ ਗਈ। "ਨਹੀਂ, ਮੈਨੂੰ ਹੀ ਮਾਂਡੂ ਤੇ ਮੰਡੀ ਦੀ ਸੀਮਾ ਉੱਤੇ ਵੱਢ ਛੱਡੋ, ਸਾਰਾ ਝਗੜਾ ਹੀ ਮੁੱਕ ਜਾਵੇ। ਮੈਂ ਹੀ ਗੁਨਾਹਗਾਰ ਹਾਂ, ਜਿਹੜੀ ਤੁਹਾਨੂੰ ਮੁਹੱਬਤ ਕਰ ਬੈਠੀ।" ਉਹ ਸੁਲਤਾਨ ਦੀ ਹਿੱਕ ਉੱਤੇ ਸਿਰ ਰੱਖੀ ਜ਼ਾਰੋ-ਜ਼ਾਰ ਰੋਈ ਜਾ ਰਹੀ ਸੀ। "ਮੈਨੂੰ ਮਾਂਡੂ ਮੁੜਨ ਲਈ ਨਾ ਕਹਿਣਾ, ਮੇਰੀ ਮੰਡੀ ਚੱਲੋ। ਜਦੋਂ ਮਰਜ਼ੀ ਆ ਜਾਇਆ ਕਰਨਾ। ਮੇਰੀ ਕਵਰਾਣੀ, ਮੇਰੀ ਜਾਨ, ਮੇਰਾ ਬਹੁਤ ਬੁਰਾ ਹਾਲ ਹੈ, ਮੈਂ ਪਾਟ ਜਾਵਾਂਗਾ। ਤੂੰ ਰੋ ਨਾ, ਰੱਬ ਦੇ ਵਾਸਤੇ ਖੇਮੇ ਅੰਦਰ ਚੱਲ।" ਉਸ ਕਵਰਾਣੀ ਨੂੰ ਬਰਾਬਰ ਤੋਰ ਲਿਆ। ਅੰਦਰ ਆ ਕੇ ਉਸ ਦੀਆਂ ਵਗਦੀਆਂ ਅੱਖਾਂ ਪੂੰਝੀਆਂ। "ਵੇਖ, ਇਹਨਾਂ ਕਮਲਾਂ ਦਾ ਕਿਵੇਂ ਨਾਸ ਮਾਰਿਆ ਏ।" ਉਹ ਕਵਰਾਣੀ ਨੂੰ ਮੰਜੇ ਉੱਤੇ ਲੈ ਬਹਿ ਗਿਆ। ਉਸ ਸੁਮਿਤਰਾ ਨੂੰ ਆਖਿਆ, "ਖੇਮੂਦਾਨ ਨੂੰ ਕਹਿ ਛੱਡ, ਅੱਜ ਕਿਤੇ ਨਹੀਂ ਜਾਣਾ, ਸਾਰੇ ਆਰਾਮ ਕਰਨ ਅਤੇ ਘੋੜਿਆਂ ਦੀਆਂ ਕਾਠੀਆਂ ਲਾਹ ਛੱਡਣ।" ਸੁਮਿਤਰਾ ਚੁੱਪਚਾਪ ਬਾਹਰ ਚਲੀ ਗਈ। ਸੁਲਤਾਨ ਨੇ ਰੂਪਮਤੀ ਦੀ ਪਿੱਠ ਥਾਪੜਨੀ ਸ਼ੁਰੂ ਕਰ ਦਿੱਤੀ। "ਦੇਖ ਮੇਰੀ ਰੂਪਾ ਰਾਣੀ, ਮੁਹੱਬਤ ਵਿੱਚ ਵਫਰੇ ਦਰਿਆ ਪਾਰ ਕਰਨੇ ਪੈਂਦੇ ਐ। ਤੂੰ ਛੋਟੀ ਜਿੰਨੀ ਨਦੀ ਤੋਂ ਹੀ ਘਬਰਾ ਗਈ।" "ਤੁਸੀਂ ਇਸ ਨੂੰ ਛੋਟੀ ਜਿੰਨੀ ਗੱਲ ਸਮਝਦੇ ਹੋ?" ਕਵਰਾਣੀ ਨੇ ਸੁਲਤਾਨ ਨਾਲ ਪੂਰੀਆਂ ਨਜ਼ਰਾਂ ਮਿਲਾਈਆਂ। "ਮੈਂ ਮਾਫ਼ੀ ਚਾਹੁੰਦਾ ਹਾਂ। ਹਮੀਦਾ ਬੇਵਕੂਫ਼ ਨੇ ਜੋ ਸਲੂਕ ਤੁਹਾਡੇ ਨਾਲ ਕੀਤਾ, ਹੱਦ ਦਰਜੇ ਦਾ ਘਟੀਆ ਸੀ, ਨਿੰਦਣਯੋਗ ਸੀ। ਮੈਂ ਜਾ ਕੇ ਉਸ ਦੀ ਭੁਗਤ ਸਵਾਰਾਂਗਾ। ਜਾ ਖਾਂ ਅਗਾਂਹ ਨੂੰ," ਕੰਨ 'ਚ ਪਈ ਰੜਕੀ। "ਨਾ ਮੇਰੇ ਸੁਲਤਾਨ।" ਉਹ ਉਹਦੇ ਦੋਵੇਂ ਹੱਥ ਫੜ ਲਏ। ਉਸਨੇ ਉਹਦੇ ਦੋਵੇਂ ਹੱਥ ਫੜ ਲਏ। "ਵੱਡੀ ਭੈਣ ਨੂੰ ਕੁਝ ਨਹੀਂ ਆਖਣਾ। ਜਦੋਂ ਅਸਾਂ ਉੱਥੇ ਰਹਿਣਾ ਹੀ ਨਹੀਂ, ਗੁੱਸਾ-ਗਿਲਾ ਵੀ ਕਿਉਂ ਰੱਖੀਏ?" "ਨਹੀਂ ਮੇਰੀ ਕਵਰਾਣੀ, ਇਹ ਮੇਰੀ ਗ਼ੈਰਤ ਤੇ ਇੱਜ਼ਤ ਦਾ ਸਵਾਲ ਹੈ। ਅਸੀਂ ਰਹਾਂਗੇ ਰੂਪ ਮਹਿਲ ਹੀ, ਭਾਵੇਂ ਕੁਝ ਵੀ ਹੋ ਜਾਵੇ। ਜਦੋਂ ਵੀ ਤੂੰ ਚਾਹਿਆ ਕਰੇਂਗੀ, ਮੰਡੀ ਆ ਜਾਇਆ ਕਰਾਂਗੇ। ਤੇਰੀ ਗੜ੍ਹੀ ਬਚਾਅ ਪੱਖੋਂ ਅਸਲੋਂ ਕਮਜ਼ੋਰ ਹੈ। ਅਸੀਂ ਖ਼ਤਰਾ ਮੁੱਲ ਨਹੀਂ ਲੈ ਸਕਦੇ। ਸਾਡੀ ਮੁਹੱਬਤ ਨੇ ਆਪਣਿਆਂ ਵਿੱਚ ਹੀ ਸਾੜਾ ਨਹੀਂ, ਬਾਹਰ ਦੁਸ਼ਮਣ ਵੀ ਪੈਦਾ ਕਰ ਦਿੱਤੇ ਹਨ। ਇਹਨਾਂ ਅੰਦਰਲੇ-ਬਾਹਰਲੇ ਦੁਸ਼ਮਣਾਂ ਨੂੰ ਹਰ ਹਾਲਤ ਵਿੱਚ ਅੱਖ ਤਨ ਰੱਖਣਾ ਪਵੇਗਾ।" ਸੁਲਤਾਨ ਰਾਜਨੀਤਿਕ ਨਸੀਹਤਾਂ ਤੇ ਆ ਗਿਆ। "ਅਸੀਂ ਤਾਂ ਕਿਸੇ ਦਾ ਕੁਝ ਨਹੀਂ ਗਵਾਇਆ, ਨਾ ਵਿਗਾੜਿਆ ਏ। ਸਾਡੇ ਉੱਤੇ ਭਗਵਾਨ ਦੀ ਕਰੋਪੀ ਕਿਉਂ?" ਉਹ ਮੁੜ ਰੋਣ ਹੱਕੇ ਹੋ ਗਈ। "ਦੁਨੀਆ ਚਲਦੀ ਗੜਬੜ ਦਾ ਦੂਜਾ ਨਾਂ ਏ। ਪੱਥਰਾਂ ਤੋਂ ਸ਼ੀਸ਼ਾ ਬਚਾਓ ਅਤੇ ਗੁਲਾਬ ਨੂੰ ਕੰਡਿਆਂ ਵਿੱਚ ਖਿੜਨ ਦਿਓ।" ਉਹ ਥਾਪੀ ਦੇ ਕੇ ਉੱਠ ਖਲੋਤਾ। "ਮੈਂ ਤੇਰੀ ਤਲਵਾਰ ਵੀ, ਢਾਲ ਵੀ। ਮੇਰੀ ਬਾਂਹ ਦਾ ਸਰ੍ਹਾਣਾ ਮੱਲ ਕੇ ਗੂੜ੍ਹੀ ਨੀਂਦ ਸੌਂ ਜਾ, ਬੇਫ਼ਿਕਰ ਹੋ ਕੇ।" ਅਸਲ ਵਿੱਚ ਉਸਨੂੰ ਆਪ ਨੀਂਦ ਆ ਰਹੀ ਸੀ। "ਤੁਸੀਂ ਬਹੁਤ ਥੱਕੇ ਹੋ, ਦੋ ਦਿਨਾਂ ਤੋਂ ਘੋੜਾ ਚੱਲ ਸੋ ਚੱਲ।
ਸੌਣ ਤੋਂ ਪਹਿਲਾਂ ਕੁਝ ਖਾ-ਪੀ ਜ਼ਰੂਰ ਲਵੋ।" ਰੂਪਮਤੀ ਨੇ ਸੁਲਤਾਨ ਦਾ ਡੌਲਾ ਘੁੱਟਿਆ। ਸੁਲਤਾਨ ਮਨ ਦਾ ਥਕੇਵਾਂ ਲਾਹ ਕੇ ਮੁਸਕਾ ਪਿਆ ਅਤੇ ਆਪਣੇ ਸਾਥੀਆਂ ਦੀ ਖ਼ਬਰ-ਸਾਰ ਲੈਣ ਲਈ ਖ਼ੇਮੇ ਤੋਂ ਬਾਹਰ ਨਿਕਲ ਗਿਆ। ਧੰਨਵਾਦ ਜੀ।